ਪੰਜਾਬ ਦੇ ਅੰਦਰ ਸਾਡਾ ਡਿਪਾਰਟਮੈਂਟ ਦੇ ਵਿੱਚ ਬਹੁਤ ਸਾਰੇ ਐਕਟ, ਇੱਕ ਹੋਰ O T S scheme ਜਿਹੜੀ ਆ ਅ, ਪੰਜਾਬ ਸਰਕਾਰ ਲੈ ਕੇ ਆਈ ਆ। ਪ੍ਰੀ ਜੀ ਐੱਸ ਟੀ ਏਰੀਅਰ, ਜਿਹੜੇ ਜੀ ਐੱਸ ਟੀ ਤੋਂ ਪਹਿਲਾਂ ਦੇ ਏਰੀਅਰ ਸੀਗੇ, ਅ, ਜੇ ਮੈਂ ਗੱਲ ਕਰਾਂ ਪੰਜਾਬ ਵੈਟ ਐਕਟ ਦੋ ਹਜ਼ਾਰ ਪੰਜ, C S T Act ਉੱਨੀ ਸੌ ਛਪੰਜਾ, Punjab Infrastructure Development and Regulation Act ਦੋ ਹਜ਼ਾਰ ਦੋ, Punjab General Sales Tax Act nineteen forty-eight, Punjab Entertainment Tax and Cinematography Shows Act nineteen fifty-four, Punjab Entertainment Duty Act nineteen fifty-five, ਇਹ ਸਾਰੇ ਕੇਸਾਂ ਦੇ ਅੰਦਰ ਅਸੀਂ ਜਿਹੜੀ ਆ O T S scheme ਲੈ ਕੇ ਆ ਰਹੇ ਹਾਂ। ਇਹ ਲਗਭਗ ਜੇ ਮੈਂ ਗੱਲ ਕਰਾਂ ਤਾਂ ਟੋਟਲ ਜਿਹੜੇ ਕੇਸ ਬਣਦੇ ਨੇਗੇ ਹੁਣ ਤੱਕ ਵੀਹ ਹਜ਼ਾਰ ਉਨਤਾਲੀ, ਕਿਉਂਕਿ ਜਿਹੜੀ ਥਰਡ O T S scheme ਆਈ ਸੀ ਔਰ ਉਸ ਦੇ ਅੰਦਰ ਲਗਭਗ ਇਕਾਹਠ ਹਜ਼ਾਰ ਕੇਸਾਂ ਦਾ ਨਿਪਟਾਰਾ ਜਿਹੜਾ ਪੰਜਾਬ ਦੇ ਅਸੀਂ ਇੰਡਸਟਰੀ ਨੂੰ, ਪੰਜਾਬ ਦੇ ਟ੍ਰੇਡਰ ਨੂੰ ਇਕਾਹਠ ਹਜ਼ਾਰ ਕੇਸਾਂ ਦਾ ਨਿਪਟਾਰਾ ਉਸ O T S scheme 'ਚ ਹੋਇਆ ਸੀਗਾ। ਹੁਣ ਲਗਭਗ ਜਿਹੜੇ ਪ੍ਰੀ G S T ਦੇ, ਯਾਨੀ G S T ਤੋਂ ਪਹਿਲੇ ਐਕਟ ਨੇਗੇ, ਉਹਨਾਂ 'ਚ ਵੀਹ ਹਜ਼ਾਰ ਉਨਤਾਲੀ ਕੇਸ ਇਨਵੋਲਵ ਨੇਗੇ। ਇਹਨਾਂ 'ਚ ਅਸੀਂ ਫੈਸਲਾ ਕੀਤਾਗਾ ਕਿ ਇਹਨਾਂ ਨੂੰ ਵਨ ਟਾਈਮ ਸੈਟਲਮੈਂਟ ਲਿਆ ਕੇ ਇਹਨਾਂ ਨੂੰ ਨਿਬੇੜਾਂਗੇ ਔਰ ਇੱਕ ਕਰੋੜ ਰੁਪਏ ਤੱਕ ਜਿਹੜਾ ਉਹਦਾ ਟੈਕਸ ਵੀ ਮਾਫ, ਉਹਦੀ ਪੈਨਲਟੀ ਵੀ ਮਾਫ, ਉਹਦਾ ਪੰਜਾਹ ਪਰਸੈਂਟ ਓਰੀਜਨਲ ਟੈਕਸ ਆ ਉਹ ਵੀ ਮਾਫ। ਇਹ ਅਸੀਂ ਫੈਸਲਾ ਕੀਤਾ। ਇੱਕ ਕਰੋੜ ਤੋਂ ਲੈ ਕੇ ਪੱਚੀ ਕਰੋੜ ਤੱਕ, ਇੱਕ ਕਰੋੜ ਤੋਂ ਲੈ ਕੇ ਪੱਚੀ ਕਰੋੜ ਤੱਕ ਇੰਟਰਸਟ ਵੀ ਮਾਫ, ਪੈਨਲਟੀ ਵੀ ਮਾਫ ਔਰ ਪੱਚੀ ਪਰਸੈਂਟ ਜਿਹੜਾ ਓਰੀਜਨਲ ਟੈਕਸ ਆ, ਟੈਕਸ ਸਲੈਬ ਆ, ਉਹ ਵੀ ਜਿਹੜੀ ਮਾਫ ਆ। ਪੱਚੀ ਕਰੋੜ ਤੋਂ ਉੱਪਰ ਜੇਕਰ ਕੋਈ ਅਮਾਉਂਟ ਆਉਂਦੀ ਆ ਤਾਂ ਉਹਦੇ ਅੰਦਰ ਅਸੀਂ ਟੈਕਸ ਦੇ ਟੈਕਸ ਦੇ ਅੰਦਰ ਸਿਰਫ ਦਸ ਪਰਸੈਂਟ ਦੀ ਛੋਟ ਦਿੱਤੀ ਆ ਔਰ ਇੰਟਰਸਟ ਐਂਡ ਪੈਨਲਟੀ ਉਹਦੇ 'ਚ ਵੀ ਮਾਫ।